ਕਦੀ ਅਕਾਲ ਤਖਤ ਦੀ ਇੱਕ ਆਵਾਜ਼ ਉੱਠੇ ਤੇ ਜਵਾਨੀਆਂ ਸਿਰ ਦੇਣ ਨੂੰ, ਮੈਨੂੰ ਇਹ ਨਾ ਸਮਝੋ ਵੀ ਮੈਂ ਭੜਕਾਉਣਾ ਤੁਹਾਨੂੰ, ਪਰ ਮੇਰੇ ਨਾਲੋਂ ਜ਼ਿਆਦਾ ਸੱਚ ਤੁਹਾਨੂੰ ਪਤਾ ਵਾ। ਕਦੀ ਅਕਾਲ ਤਖਤ ਦੇ ਇੱਕ ਹੁਕਮ ਉੱਤੇ ਪੰਜਾਬ ਦੀਆਂ ਜਵਾਨੀਆਂ ਸਿਰ ਦਿੰਦੀਆਂ ਸੀ। ਅੱਜ ਅਕਾਲ ਤਖਤ ਨੂੰ ਮੰਨਣ ਤੋਂ ਉਹ ਬੰਦੇ ਇਨਕਾਰੀ ਆ ਜਿਨ੍ਹਾਂ ਨੂੰ ਦਹਾਂ ਗੁਰੂਆਂ ਦੇ ਨਾਂ ਨਹੀਂ ਮੇਰੇ ਹਿਸਾਬ ਨਾਲ ਸੀਰੀਅਲ ਵਾਈਜ਼ ਆਉਂਦੇ ਹੋਣੇ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਂਦੀਆਂ ਹੋਣੀਆਂ, ਤੇ ਬਣੇ ਪੰਥਕ ਫਿਰਦੇ ਆ ਵੀ ਅਸੀਂ ਪੰਥਕ ਆ। ਐਦਾਂ ਪੰਥਕ ਨਹੀਂ ਬਣਿਆ ਜਾਂਦਾ। ਅੱਜ ਵੀ ਜੇ ਕੌਮ ਸਿਰ ਜੋੜ ਕੇ ਨਾ ਨਾ ਬੈਠੀ, ਕੁਝ ਨਾ ਕਰੋ ਤੁਸੀਂ, ਕੁਝ ਨਾ ਕਰੋ, ਸਿਰਫ ਆਪਣਾ ਜਥੇਦਾਰੀ ਸਿਸਟਮ ਸ਼੍ਰੀ ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ ਹਿੱਸੇ ਕਰ ਦਿਓ। ਅਮਰੀਕਾ, ਕੈਨੇਡਾ, ਯੂਰਪ 'ਚ ਸਿੱਖ ਬੈਠੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ 'ਚ ਸਿੱਖ ਬੈਠੇ ਆ, ਪੂਰੇ ਹਿੰਦੁਸਤਾਨ 'ਚ ਸਿੱਖ ਬੈਠੇ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹਨਾਂ ਸਾਰਿਆਂ ਦਾ ਸਾਂਝਾ ਵਾ। ਇਹ ਗਿਆਰਾਂ ਬਾਰਾਂ ਮੈਂਬਰ ਅੰਤਰਿਮ ਕਮੇਟੀ ਦਾ ਸਾਂਝਾ।